ਸਤਿ ਸ਼੍ਰੀ ਅਕਾਲ ਦੋਸਤੋ, Public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਨਵੀਂ ਅਪਡੇਟ ਲੈ ਕੇ ਅੱਜ ਹਾਜ਼ਰ ਹੋਇਆ ਸਮਾਣਾ ਦੇ ਹਸਪੀਟਲ ਦੇ ਵਿੱਚ। ਜੇ ਗੱਲ ਕਰੀਏ ਤਾਂ ਪਿਛਲੇ ਦਿਨੀ Kolkata ਦੇ ਵਿੱਚ ਇੱਕ ਟ੍ਰੇਨਿੰਗ ਡਾਕਟਰ ਦਾ ਜਿਹੜਾ ਰੇਪ ਹੁੰਦਾ ਹੈ ਤੇ ਉਸ ਤੋਂ ਬਾਅਦ ਜਿਹੜੀ ਦਰਦਨਾਕ ਘਟਨਾ ਸਾਹਮਣੇ ਆਉਂਦੀ ਹੈ ਤੇ ਉਸ ਦਾ ਜਿਹੜਾ ਕਤਲ ਵੀ ਹੁੰਦਾ ਹੈ। ਤਸਵੀਰਾਂ ਜਿਹੜੀਆਂ ਨੇ ਉਸ ਚੀਜ਼ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਡਾਕਟਰ ਨੇ ਉਹਨਾਂ ਵੱਲੋਂ ਪੂਰਨ ਜਿਹੜੀ ਹੈ ਹੜਤਾਲ ਕਰ ਦਿੱਤੀ ਗਈ ਹੈ। ਜਿਹੜੀਆਂ ਤਸਵੀਰਾਂ ਨੇ ਸਮਾਣਾ ਦੇ ਸਿਵਲ ਹਸਪੀਟਲ ਦੇ ਵਿੱਚੋਂ ਨਿਕਲ ਕੇ ਨਜ਼ਰ ਆ ਰਹੀਆਂ। ਲਗਾਤਾਰ ਜਿਹੜਾ ਡਾਕਟਰਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਰੋਸ ਪਾਇਆ ਜਾ ਰਿਹਾ ਹੈ। ਗੱਲਬਾਤ ਕਰਾਂਗੇ, ਸਾਰੇ ਡਾਕਟਰ ਅੱਜ ਮੌਕੇ ਤੇ ਮੌਜੂਦ ਨੇ, ਕਿਉਂਕਿ ਇਹਨਾਂ ਵੱਲੋਂ ਜਿਹੜਾ ਹੈ ਪੂਰਨ ਜਿਹੜਾ ਹੈ ਹੜਤਾਲ ਕਰ ਦਿੱਤੀ ਗਈ ਤੇ ਐਮਰਜੈਂਸੀ ਜਿਹੜੀਆਂ ਵਾਰਡ ਦੀਆਂ ਸੇਵਾਵਾਂ ਨੇ ਉਹ ਜਿਹੜੀ ਜਾਰੀ ਨੇ। ਗੱਲਬਾਤ
ਇਹ ਇਨਸੀਡੈਂਸ ਹੋਇਆ ਨੌ ਅਗਸਤ ਨੂੰ, ਹੈ ਨਾ, Kolkata ਦੇ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ। ਉਹ ਮਤਲਬ ਐਡਾ ਬਰੂਟਲ, ਤੁਸੀਂ ਕਹਿ ਲਓ ਕਿ ਉਹਨੂੰ ਰੇਪ ਕੀਤਾ ਗਿਆ, ਬਾਅਦ 'ਚੋਂ ਉਹਦਾ ਮਰਡਰ ਕੀਤਾ ਗਿਆ। ਉਸ ਦੀ ਪ੍ਰੋਟੈਸਟ ਦੇ ਵਿੱਚ ਹੀ ਮਤਲਬ ਇਹ ਜਿਹੜੀ ਪੀਸੀਐਮਐਸ ਐਸੋਸੀਏਸ਼ਨ ਨੇ ਡਿਸਾਈਡ ਕੀਤਾ ਸੀਗਾ ਕਿ all over Punjab O P D services will remain shut in all the uh, healthcare uh, services. O P Ds ਵੀ ਬੰਦ ਰਹਿਣਗੀਆਂ, elective surgeries, elective O Ts, lab services ਸਭ ਕੁਝ ਬੰਦ ਰੱਖਿਆ ਜਾਏਗਾ। ਲੇਕਿਨ ਇੱਕ ਕਲੀਅਰ ਗੱਲ ਤੁਹਾਨੂੰ ਦੱਸ ਦਿੱਤੀ ਜਾਂਦੀ ਹੈ ਤੇ ਕਿ emergency services are fully open. ਇਸ ਕਰਕੇ ਮਰੀਜ਼ਾਂ ਨੂੰ, ਕਿਉਂਕਿ ਸਾਨੂੰ ਇਹ ਵੀ ਹੈ ਕਿ ਮਰੀਜ਼ਾਂ ਨੂੰ ਬਹੁਤ ਦਿੱਕਤ ਨਾ ਆਵੇ, ਤਾਂ ਐਮਰਜੈਂਸੀ ਸਰਵਿਸਿਜ਼ ਓਪਨ ਨੇ, ਮੈਡੀਕੋ ਲੀਗਲ ਕੰਮ ਵੀ ਹੋ ਰਿਹਾ ਹੈ। ਇਹ ਜਿਹੜੀ ਸਟ੍ਰਾਈਕ ਹੈ, ਇਹ ਸਿਰਫ ਪੀਸੀਐਮਐਸ ਐਸੋਸੀਏਸ਼ਨ ਨੇ ਨਹੀਂ ਕੀਤੀ, ਇਹ ਆਲ ਓਵਰ ਇੰਡੀਆ ਆਈਐਮਏ, ਜਿਹੜੇ ਰੈਜ਼ੀਡੈਂਟ ਡਾਕਟਰਸ ਨੇ ਉਹ ਵੀ ਨੇ। ਮਤਲਬ it is being held everywhere all over India, even ਕਿ ਆਊਟ ਆਫ ਇੰਡੀਆ, ਅਮਰੀਕਾ ਦੇ ਵਿੱਚ ਵੀ, ਕਿ ਜਿਹੜੀ ਉਹ ਲੜਕੀ ਜਿਹੜੀ ਉਹ ਚਲੀ ਗਈ, ਰੈਜ਼ੀਡੈਂਟ ਡਾਕਟਰ ਚਲੀ ਗਈ, ਉਹਨੂੰ ਅਰਲੀਐਸਟ ਪੋਸੀਬਲ ਜਸਟਿਸ ਅਸੀਂ ਪ੍ਰੋਵਾਈਡ ਕਰਵਾਉਣੀ ਹੈ। ਇਹ ਨਾ ਹੋਵੇ ਕਿ ਉਹਦਾ ਕੇਸ ਇੰਨਾ ਕੁ ਲਿੰਗਰ ਔਨ ਹੋ ਜਾਵੇ ਕਿ ਉਹਦੇ ਪੇਰੈਂਟਸ ਨੂੰ ਜਾਂ ਉਹਦੀ ਬਾਕੀ ਫੈਮਿਲੀ ਨੂੰ ਇਹ ਲੱਗੇ ਕਿ ਸਾਨੂੰ ਜਸਟਿਸ ਨਹੀਂ ਮਿਲੀ। ਨੰਬਰ ਵਨ ਤਾਂ ਇਹ ਹੈ ਕਿ ਅਰਲੀਐਸਟ ਪੋਸੀਬਲ ਵੇ ਨਾਲ ਉਹਨੂੰ ਜਸਟਿਸ ਪ੍ਰੋਵਾਈਡ ਕੀਤੀ ਜਾਵੇ। ਦੂਸਰਾ ਇਹਦਾ ਮੇਨ ਮੁੱਦਾ ਹੈ ਕਿ ਜਿਹੜਾ ਸੈਂਟਰਲ ਪ੍ਰੋਟੈਕਸ਼ਨ ਐਕਟ ਹੈ, ਇਹ Ministry of Health and Family Welfare ਨੇ ਦੋ ਹਜ਼ਾਰ ਉੱਨੀ ਦੇ ਵਿੱਚ ਸ਼ੁਰੂ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਸਮਹਾਉ ਉਹ at union level, at state level implement ਨਹੀਂ ਹੋ ਪਾਇਆ। ਉਹ ਐਕਟ ਇਹ ਸੀਗਾ ਕਿ it was ਕਿ ਜਿਹੜੀ ਵਾਇਲੈਂਸ ਹੈ against doctors and health care professionals, ਉਹਨੂੰ ਅੱਛੇ ਤਰੀਕੇ ਨਾਲ ਡੀਲ ਕੀਤਾ ਜਾਵੇ। ਉਹਨਾਂ ਨੂੰ ਜਿਹੜੇ ਕਿ ਦੋਸ਼ੀ ਨੇ, ਉਹਨਾਂ ਨੂੰ ਸਜ਼ਾ ਵੀ ਸੀ, ਉਹਨਾਂ ਨੂੰ ਫਾਈਨ we C. Somehow that was not implemented, ਤੇ ਉਹਨੂੰ ਅਰਲੀਐਸਟ ਪੋਸੀਬਲ ਇੰਪਲੀਮੈਂਟ ਕਰਵਾਇਆ ਜਾਵੇ ਤਾਂ ਕਿ ਜੋ ਇਹ ਹੁਣ ਹੋ ਰਿਹਾ ਪ੍ਰੈਜ਼ੈਂਟ, ਉਹ ਅੱਗੇ ਨਾ ਹੋਵੇ। ਤੇ ਥਰਡ ਕਿ ਜਨਰਲ ਜਿਹੜੀ Public ਹੈ, ਉਹ ਵੀ ਅਵੇਅਰ ਹੋਵੇ ਕਿ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਉਹ ਫਿਊਚਰ 'ਚ ਨਾ ਹੋਣ। ਉਹ ਆਪਣੇ ਬੱਚਿਆਂ ਨੂੰ, ਆਪਣੇ ਜਿਹੜੇ ਫੈਮਿਲੀ ਦੇ ਵਿੱਚ ਮੇਲਸ ਨੇ, ਉਹਨਾਂ ਨੂੰ ਵੀ ਅਵੇਅਰ ਕਰਨ ਕਿ females, they are not weak, they have respectable position in the society. ਉਹਨਾਂ ਨੂੰ ਅਪਬ੍ਰਿੰਗਿੰਗ ਉਹਨਾਂ ਦੀ ਇਸ ਤਰ੍ਹਾਂ ਦੀ ਕੀਤੀ ਜਾਵੇ, ਠੀਕ ਹੈ ਜੀ। ਅਤੇ ਇਹੀ ਸਾਡੇ ਮੇਨ ਮੁੱਦੇ ਨੇ ਅਤੇ ਸਾਨੂੰ ਇਹ ਹੈ ਕਿ ਸਰਕਾਰ ਜ਼ਰੂਰ ਸਾਡੀ ਮੰਗ, ਜਿਹੜੀ ਬਹੁਤ ਜਾਇਜ਼ ਜਿਹੀ ਅਤੇ ਬਹੁਤ ਛੋਟੀ ਜਿਹੀ ਮੰਗ ਹੈ, ਉਸ ਨੂੰ ਸੁਣੇਗੀ ਅਤੇ ਉਸ 'ਤੇ ਜ਼ਰੂਰ ਸਾਡੇ ਨਾਲ ਖੜ੍ਹੇਗੀ।
ਇੰਡੀਆ ਵਿੱਚ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਕਲਕੱਤਾ ਦੇ ਡਾਕਟਰ ਨਾਲ ਬਰੂਟਲੀ ਰੇਪ ਹੋਇਆ ਹੈ ਤੇ ਉਸਦਾ ਮਰਡਰ ਹੋਇਆ ਹੈ। ਉਸ ਦੇ ਵਿਰੋਧ ਦੇ ਵਿੱਚ ਅਸੀਂ ਸਾਰੇ ਡੀ ਸੀ ਐਮ ਐਸ ਦੇ ਐਸੋਸੀਏਸ਼ਨ ਦੇ ਸੱਦੇ ਤੇ ਇੱਥੇ ਸਟ੍ਰਾਈਕ ਤੇ ਬੈਠੇ ਹਾਂ। ਇਹ ਹੜਤਾਲ ਸਿਰਫ ਸਮਾਣਾ ਨਹੀਂ, ਬਲਕਿ ਪੂਰੇ ਇੰਡੀਆ ਦੇ ਵਿੱਚ ਹੈ ਤੇ ਸਾਡੀ ਇਹੀ ਮੰਗ ਹੈ ਕਿ ਜਿਹੜੇ ਰੇਪ ਵਿਕਟਿਮ ਹੈ, ਉਹਦੇ ਨਾਲ ਜਸਟਿਸ ਹੋਇਆ, ਸਪੀਡੀ ਰਿਕਵਰੀ ਹੋਏ, ਸੀ ਬੀ ਆਈ ਦੀ ਇਨਕੁਆਇਰੀ ਹੋਏ। ਸੈਕੰਡਲੀ, ਅਸੀਂ ਡਿਮਾਂਡ ਕਰਦੇ ਹਾਂ ਕਿ ਲਾਅ ਬਣਾਇਆ ਜਾਏ ਕੜੇ, ਸੈਂਟਰਲ ਪ੍ਰੋਟੈਕਸ਼ਨ ਐਕਟ, ਤਾਂ ਕਿ ਜਿਹੜਾ ਐਸੀ ਘਟਨਾਵਾਂ ਦੁਬਾਰਾ ਨਾ ਹੋਣ। ਤੇ ਥਰਡਲੀ, ਸਾਨੂੰ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ। ਸਾਡੇ ਵੀ ਹਸਪੀਟਲ ਦੇ ਵਿੱਚ ਸਟਾਫ ਨਰਸਿਸ ਹੈ, ਡਾਕਟਰਸ ਹੈ, ਜਿਹੜੇ ਰਾਤ ਨੂੰ ਡਿਊਟੀਆਂ ਕਰਦੇ ਹੈਗੇ। ਜਿਵੇਂ ਤੁਹਾਨੂੰ ਪਤਾ ਹੈ ਕਿ ਨਸ਼ੇੜੀ ਹਰ ਜਗ੍ਹਾ ਘੁੰਮਦੇ ਹੈਗੇ, ਤਾਂ ਅਸੀਂ ਬੜਾ ਅਨਸੇਫ ਫੀਲ ਕਰਦੇ ਹਾਂ ਡਿਊਟੀਆਂ ਕਰਨ ਨੂੰ। ਤੇ ਸਾਡੀ ਇਹ ਡਿਮਾਂਡ ਹੈ ਕਿ ਸਾਨੂੰ ਘੱਟੋ ਘੱਟ ਪੰਜ ਤੋਂ ਛੇ ਸਿਕਿਉਰਿਟੀ ਗਾਰਡ ਦਿੱਤੇ ਜਾਣ, ਤਾਂ ਜੋ ਅਸੀਂ ਆਪਣਾ ਕੰਮ ਸੁਚਾਰੂ ਰੂਪ ਨਾਲ ਕਰ ਸਕੀਏ।
ਐਮਰਜੈਂਸੀ ਸੇਵਾਵਾਂ ਨਿਭਾ ਰਹੇ ਹਾਂ ਅੱਜ ਕੱਲ੍ਹ ਅਤੇ ਬੜਾ ਡਰ ਜਿਹਾ ਮਹਿਸੂਸ ਕਰਕੇ ਨਿਭਾ ਰਹੇ ਹਾਂ, ਕਿਉਂਕਿ ਉੱਥੇ ਨਸ਼ੇੜੀ ਅਤੇ ਲੋਕ ਬੜੇ ਹੈਵੀ ਹੋਏ ਹੋਏ ਨੇ ਸਾਡੇ 'ਤੇ। ਲੋਕ ਸ਼ਰੇਆਮ ਕਿਰਪਾਨਾਂ ਲੈ ਕੇ, ਜਦ ਕਿ ਲੇਡੀ ਸਾਡੇ ਨਾਲ ਸਟਾਫ, ਲੇਡੀ ਡਾਕਟਰ ਬੜੇ ਮਹਿਸੂਸ ਕਰਦੇ ਨੇ, ਬੜੇ ਔਖੀ ਡਿਊਟੀ ਕਰਨ ਨਿਭਾਉਂਦੇ ਨੇ, ਕਿਉਂਕਿ ਬੜਾ ਡਰ ਲੱਗਦਾ। ਅੱਜ ਕੱਲ੍ਹ ਜਿਹੜੇ ਹਾਲਾਤ ਨੇ ਬੜੇ ਨਾਜ਼ੁਕ ਹੋਏ ਹੋਏ। ਅਸੀਂ ਬੇਨਤੀ ਕਰਦੇ ਹਾਂ ਕਿ ਸਾਨੂੰ ਉੱਥੇ ਸਿਕਿਉਰਿਟੀ ਜ਼ਰੂਰ ਮਿਲੇ।
ਹਸਪੀਟਲ ਦੇ ਡਾਕਟਰ ਨੇ, ਉਹਨਾਂ ਵੱਲੋਂ ਲਗਾਤਾਰ ਮੰਗ ਕੀਤੀ ਜਾਂਦੀ ਹੈ ਕਿ ਜਿਹੜੇ ਸਾਨੂੰ ਹਸਪੀਟਲ ਦੇ ਵਿੱਚ ਸਿਕਿਉਰਿਟੀਜ਼ ਦੀ ਲੋੜ ਹੈ, ਕਿਉਂਕਿ ਜੇ ਗੱਲ ਕਰੀਏ ਤਾਂ ਹਰ ਹਸਪੀਟਲਾਂ ਦੇ ਵਿੱਚ ਤਕਰੀਬਨ ਜਿਹੜੀ ਹੈ ਮਹਿਲਾਵਾਂ ਡਾਕਟਰ ਹੁੰਦੀਆਂ ਨੇ, ਉਹ ਜਿਹੜਾ ਆਪਣੇ ਆਪ ਨੂੰ ਜਿਹੜਾ ਸੇਫ ਮਹਿਸੂਸ ਨਹੀਂ ਕਰਦੀਆਂ। ਤਸਵੀਰਾਂ ਜਿਹੜੀਆਂ ਇੱਕ ਵਾਰ ਦੁਬਾਰਾ ਦੇਖ ਸਕਦੇ ਹੋ ਕਿ ਸਮਾਣਾ ਹਸਪੀਟਲ ਦੇ ਵਿੱਚ ਪੂਰਨ ਜਿਹੜੀ ਹੈ ਹੜਤਾਲ ਕਰ ਦਿੱਤੀ ਗਈ ਹੈ ਕਿ ਡਾਕਟਰ ਜਿਹੜੇ ਨੇ ਆਪਣਾ ਕੰਮਕਾਰ ਛੱਡ ਕੇ ਜਿਹੜਾ ਪੂਰਨ ਜਿਹੜਾ ਅੱਜ ਹੜਤਾਲ ਤੇ ਪਹੁੰਚ ਚੁੱਕੇ ਨੇ। ਤਸਵੀਰਾਂ ਲਗਾਤਾਰ ਸਮਾਣਾ ਦੇ ਹਸਪੀਟਲ ਦੇ ਵਿੱਚੋਂ ਨਿਕਲ ਕੇ ਨਜ਼ਰ ਆ ਰਹੀਆਂ ਨੇ।